ਸਾਡਾ ਹਾਂ ਹੱਲ ਕਰਨਾ ਚਾਹੀਦਾ। ਸਾਡਾ ਬੱਚਾ ਦੇ ਦੇ ਸਾਡਾ, ਜਿੱਦਾਂ ਮਾਰਿਆ ਨਾ, ਸਾਡਾ ਬੱਚਾ ਦੇ ਦੇ, ਸਾਡਾ ਹੱਲ ਕਰਨਾ ਸਾਡਾ ਸਾਡਾ ਜਿੱਦਾਂ ਵੀ ਹੱਲ ਹੁੰਦਾ ਉੱਦਾਂ ਸਾਡਾ ਕਰਨਾ ਚਾਹੀਦਾ। ਭਾਵੇਂ ਅਸੀਂ ਇਹੋ ਕੋ ਕਵਾਂਗੇ, ਮਿਹਨਤ ਵਾਲੀ ਗੱਲ ਹੈ। ਮੇਰਾ ਆਦਮੀ ਵੀ ਬਿਮਾਰ ਆ, ਮੇਰੇ ਮੁੰਡੇ ਦੀ ਲੱਤ ਪੰਜ ਦੀਆਂ ਮਾਰ ਮਾਰ ਕੇ ਇਹਨਾਂ ਨੇ ਮੇਰੇ ਮੁੰਡੇ ਨੂੰ ਕੁੱਟਦੇ ਦਾ। ਇਹਦੀ ਮਾਂ ਵੀ ਮਾਰਦੀ ਆ, ਪਿਓ ਵੀ ਮਾਰਦਾ ਤੇ ਸਾਲਾ ਵੀ ਮਾਰਦਾ ਆ।
ਮਾਰਤਾ ਏ, ਮਾਰਤਾ ਏ, ਮਾਰਤਾ, ਇਹਨਾਂ ਨੇ ਮੇਰਾ ਪੋਤਾ ਛੱਪੜ 'ਚ ਧੱਕਾ ਤੇ ਮਾਰਤਾ। ਇਹ ਦਾਅਵਾ ਇੱਕ ਦਾਦੀ ਦਾ। ਦਰਅਸਲ ਪਤੀ ਪਤਨੀ ਦੇ ਵਿੱਚ ਕਲੇਸ਼ ਚੱਲ ਰਿਹਾ ਸੀ। ਗੁਰਦਾਸਪੁਰ ਦੇ ਬਹਿਰਾਮਪੁਰ ਦੀ ਇਹ ਘਟਨਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕਲੇਸ਼ ਦੇ ਚਲਦਿਆਂ ਪਤਨੀ ਆਪਣੇ ਬੱਚੇ ਦੇ ਨਾਲ ਪੇਕਿਆਂ ਘਰ ਰਹਿੰਦੀ ਸੀ ਤੇ ਅਚਾਨਕ ਪੇਕਿਆਂ ਦੇ ਘਰ ਦੇ ਲਾਗੇ ਛੱਪੜ 'ਚ ਮਿਲੀ ਸਾਢੇ ਚਾਰ ਸਾਲ ਦੇ ਪੋਤੇ ਦੀ ਲਾਸ਼। ਬਸ ਫੇਰ ਕੀ ਸੀ, ਜਦੋਂ ਦਾਦਕਿਆਂ ਨੂੰ ਪਤਾ ਲੱਗਿਆ ਤੇ ਉਹ ਵੀ ਮੌਕੇ ਤੇ ਆ ਗਏ ਔਰ ਉਹਨਾਂ ਨੇ ਇਲਜ਼ਾਮ ਲਾਇਆ ਕਿ ਇੱਕ ਤਾਂ ਨਾਨਕੇ ਪਰਿਵਾਰ ਨੇ ਇਸ ਗੱਲ ਦੀ ਜਾਣਕਾਰੀ ਉਹਨਾਂ ਨੂੰ ਨਹੀਂ ਦਿੱਤੀ ਤੇ ਦੂਸਰਾ ਇਲਜ਼ਾਮ ਉਹਨਾਂ ਨੇ ਲਾਇਆ ਕਿ ਇਹਨਾਂ ਨੇ ਜਾਣਬੁੱਝ ਕੇ ਧੱਕਾ ਦੇ ਕੇ ਇਹਨਾਂ ਦਾ ਪੋਤਾ ਮਾਰਤਾ ਹੈ। ਹੁਣ ਪੁਲਿਸ ਇਸ ਕਾਟੋਕਲੇਸ਼ ਦੀ ਜਾਂਚ 'ਚ ਫਸ ਗਈ ਹੈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਹੁਣ ਪੜਤਾਲ ਕੀਤੀ ਜਾਏਗੀ ਕਿ ਇਹ ਹਾਦਸਾ ਸੀ ਜਾਂ ਫਿਰ ਕੁਝ ਹੋਰ। ਪਰ ਕੁੱਲ ਮਿਲਾ ਕੇ ਪਤੀ ਪਤਨੀ ਦੇ ਕਲੇਸ਼ ਦਾ ਆਹ ਨਤੀਜਾ ਨਿਕਲਿਆ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਆਪਸੀ ਕਲੇਸ਼ ਤੋਂ ਜਿੰਨਾ ਦੂਰ ਰਹੋ ਓਨਾ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਕਲੇਸ਼ਾਂ ਦੇ ਨਤੀਜੇ ਕਦੇ ਵੀ ਚੰਗੇ ਨਹੀਂ ਹੁੰਦੇ। DAINIKMAIL PUNJABI TV ਦੇ ਲਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਰੋਟੀ ਪਾਣੀ ਖਾਧੀ ਹੈ ਬੱਚੇ ਨੇ ਤੇ ਅਸੀਂ ਸੌਂ ਗਏ ਹਾਂ, ਉਹ ਵੀ ਲਾਗੇ ਸੌਂ ਗਿਆ ਤੇ ਉੱਠ ਕੇ ਇੱਧਰ ਆ ਗਿਆ। ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ। ਅਸੀਂ ਸਾਰੇ ਇਹਨੂੰ ਲੱਭਦੇ ਰਹੇ ਤੇ ਬਾਹਰ ਸਾਰੇ ਲੱਭਣ ਡੇ ਨੇ, ਕਿਤੇ ਨਹੀਂ ਲੱਭਾ। ਫਿਰ ਡੇਢ ਕੁ ਵਜੇ ਜਾ ਕੇ ਸਾਨੂੰ।
ਤੁਹਾਡਾ ਕੀ ਨਾਂ ਹੈ?
ਥੜੂਰਾ।
ਤੁਹਾਡਾ ਕੀ ਲੱਗਦਾ ਸੀ ਬੱਚਾ?
ਦੋਹਤਰਾ।
ਦੋਹਤਾ ਸੀ ਤੁਹਾਡਾ? ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ।
ਹਾਂ, ਸਾਡੇ ਕੋਲ ਤਿੰਨ ਕੁ ਸਾਲ ਤੋਂ ਰਹਿ ਰਿਹਾ।
ਇਹ ਕੀ ਕਾਰਨ ਸੀ ਇੱਥੇ ਰਹਿਣ ਦਾ?
ਉਹ ਕੋਈ ਕੇਸ ਚੱਲਦਾ ਪਿਆ ਸੀ ਅਦਾਲਤ।
ਅਦਾਲਤ ਕੇਸ ਚੱਲਦਾ ਸੀ?
ਹਾਂ।
ਤੁਹਾਡੀ ਬੇਟੀ ਦਾ ਤੇ ਦਮਾਦ ਦਾ?
ਹਾਂ। ਹਾਂ।
ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਅਜੇ ਹੋਇਆ?
ਅਜੇ ਨਹੀਂ।
ਅਜੇ ਅਦਾਲਤ ਚੱਲ ਰਿਹਾ।
ਅਦਾਲਤ।
ਤੇ ਹੁਣ ਇਹ ਕਿੱਦਾਂ ਘਟਨਾ ਵਾਪਰੀ ਹੈ?
ਬਸ ਕੀ ਕਹਿ ਸਕਦੇ ਹਾਂ, ਬੱਚਾ ਇੱਧਰ ਆ ਕੇ ਵਿੱਚ ਡਿੱਗ ਗਿਆ ਤੇ ਅਸੀਂ ਇੱਧਰ ਉੱਧਰ ਲੱਭਦੇ ਰਹੇ, ਮਗਰੋਂ ਆ ਕੇ ਜਦੋਂ ਦੇਖਿਆ ਤੇ ਉਹ ਤਰਨ ਡਿਆ ਸੀ, ਚੁੱਕ ਕੇ ਲੈ ਆਏ ਬਾਹਰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਸਾਢੇ ਕੁ ਚਾਰ ਸਾਲ।
ਸਾਢੇ ਚਾਰ ਸਾਲ ਦਾ। ਕੀ ਨਾਮ ਹੈ ਜੀ ਆਪਣਾ?
ਬਚਨ ਲਾਲ, ਸਰਪੰਚ ਬਹਿਰਾਮਪੁਰ। ਮਾਮਲਾ ਕੋਈ ਨਹੀਂ ਜੀ, ਲੜਕੀ ਆਪਣਾ ਇੱਥੇ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਇਹਨੂੰ ਚੰਗੀ ਤਰ੍ਹਾਂ ਪਾਲਿਆ ਇਹਨੂੰ। ਰੋਜ਼ ਹੀ ਆਪਣੇ ਨਾਨੇ ਨਾਲ ਇੱਥੇ ਕੋਈ ਸਬਜ਼ੀ ਸੁਬਜ਼ੀ ਦਾ ਕੰਮ ਕਰਦਾ ਸੀ, ਇੱਥੇ ਰਹਿੰਦਾ ਰਿਹਾ।
ਅੱਜ ਕੇ ਦੁਪਹਿਰ ਦੇ ਖਾਣਾ ਖਾ ਕੇ ਮਤਲਬ ਅੰਦਰ ਕੋਈ ਰੈਸਟ ਕਰ ਰਹੀ ਹੈ, ਬੱਚਾ ਕਿਤੇ ਭੁਲੇਖੇ ਨਾਲ ਇੱਧਰ ਆ ਗਿਆ। ਇੱਥੋਂ ਆ ਕੇ ਕਿਤੇ ਛੱਪੜ ਦੇ ਵਿੱਚ ਥੱਲੇ ਪੈ ਗਿਆ। ਇਹਨਾਂ ਨੂੰ ਬਾਅਦ 'ਚ ਪਤਾ ਲੱਗਾ, ਇਹਨਾਂ ਮੁਹੱਲੇ ਦੇ ਵਿੱਚ ਪਤਾ ਕੀਤਾ, ਨਹੀਂ ਕਿਤੇ ਪਤਾ ਲੱਗਾ। ਬਾਅਦ 'ਚ ਫਿਰਦੇ ਫਿਰ ਇੱਧਰ ਆਏ ਵੀ ਅੱਗੇ ਵੀ ਬੱਚਾ ਇੱਧਰ ਆਉਂਦਾ ਰਿਹਾ। ਇੱਥੇ ਆਏ ਇਹਨਾਂ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਦਾ ਸੀ। ਉਹ ਫਿਰ ਜਿਹੜੇ ਦੇਖਿਆ ਨਾ, ਬਾਹਰ ਕੱਢਿਆ ਤੇ ਉਹ ਬੱਚਾ ਬਿਲਕੁਲ ਡੈੱਡ ਹੋ ਚੁੱਕਾ ਸੀ। ਮੀਆਂ ਬੀਵੀ ਦਾ ਕੇਸ ਚੱਲਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਉਹ ਨਾਨਕੇ ਇੱਥੇ ਰਹਿ ਰਹੇ ਸੀ।
ਤੇ ਬੱਚਾ ਪਹਿਲਾਂ ਹੀ ਨਾਨਕਿਆਂ 'ਚ ਰਹਿ ਰਿਹਾ? ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਇਹਨਾਂ ਨੇ ਬੱਚਾ ਜੀ ਇੱਥੇ ਰੱਖਿਆ ਸੀ, ਪਹਿਲਾਂ ਵੀ ਕੋਈ ਝਗੜੇ ਹੁੰਦੇ ਰਹੇ ਆ, ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਪਾੜਿਆ ਤੁਹਾਨੂੰ।
ਝਗੜਾ ਝੁਗੜਾ ਤੇ ਦੇਖੋ, ਜਦੋਂ ਇਹਨਾਂ ਦਾ ਆਪੋ ਵਿੱਚ ਮੀਆਂ ਬੀਵੀ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ। ਹੋਰ ਕੋਈ ਜਿਹੜਾ ਬੱਚੇ ਵਾਲੀ ਗੱਲ ਹੈ, ਉਹ ਤੇ ਸਹਿਬਨ ਹੋਇਆ, ਕੋਈ ਕੇਸ ਕਿਸੇ ਦਾ ਕਸੂਰ ਕੋਈ ਨਹੀਂ।
ਤੁਸੀਂ ਮੰਨਦੇ ਹੋ ਕੁਦਰਤੀ ਭਾਣਾ ਹੈ?
ਹਾਂਜੀ ਹਾਂਜੀ, ਬਿਲਕੁਲ ਸੌ ਪਰਸੈਂਟ।
ਕਿ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ?
ਇਹ ਤੇ ਪੈਰ ਤਿਲਕਣ ਨਾਲ ਹੀ ਹੋ ਸਕਦਾ, ਕਿਉਂਕਿ ਬੱਚਾ ਅਣਜਾਣ ਹੈ, ਹੁਣ ਕੋਈ ਪਤਾ ਨਹੀਂ ਇਹਦੇ ਬਾਰੇ ਕਹਿ ਸਕਦੇ। ਪਰ ਜਿੱਥੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੇ ਚੱਲ ਗਿਆ।
ਇੱਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ
ਨਹੀਂ, ਇੱਥੇ ਕੋਈ ਨਹੀਂ।
ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਕਿਤੇ?
ਨਹੀਂ, ਗਲੀ ਇਹਨਾਂ ਦੀ ਹੈ ਹੀ ਘਰ ਦੇ ਵਿੱਚ, ਗਲੀ ਤੋਂ ਤੇ ਮਤਲਬ ਕੱਟ ਦਰਵਾਜ਼ਾ ਲੱਗਾ, ਗੇਟ ਦੇ ਅੰਦਰ ਹੀ ਹੈ।
ਠੀਕ ਹੈ।
ਤੇ ਛੱਪੜ ਉਹਨਾਂ ਦੇ ਘਰ ਦੇ ਪਿੱਛੇ ਤੋਂ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਹੈ, ਉਹਨਾਂ ਦਾ ਆਪੋ ਵੀ ਡਿਸਪਿਊਟ ਚੱਲ ਰਿਹਾ। ਸੋ ਅ, ਉਹਦੇ ਫਾਦਰ ਨੇ ਇਹ ਐਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ। ਸੋ ਆਪਾਂ ਮੌਕੇ ਤੇ ਪਹੁੰਚੇ ਹਾਂ, ਬਿਆਨ ਲਿਖ ਲਿਆ। ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ। ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੀਨਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਹਾਂ, ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੌਕਾ ਦੇਖ ਰਹੇ ਹਾਂ। ਸੋ ਐਜ਼ ਪਰ ਲਾਅ ਜੋ ਇਨਵੈਸਟੀਗੇਸ਼ਨ ਕਹੇਗੀ, ਜੋ ਕਸੂਰਵਾਰ ਪਾਇਆ ਜਾਏ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।